ਸਾਰੇ ਹੀ ਪੰਜਾਬ ਵਾਸੀ, ਦੇਸ਼ ਵਾਸੀ, ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਵੀਰਾਂ ਨੂੰ ਸਨਿਮਰ ਬੇਨਤੀ ਹੈ ਕਿ ਜਿਸ ਤਰ੍ਹਾਂ ਦੀ ਕੱਲ੍ਹ ਸ਼ਾਮ ਨੂੰ ਇੱਕ ਖਬਰ ਆਈ ਸੀ ਕਿ ਟਰੰਪ ਨੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਗੱਲ ਕਹੀ ਕਿ ਦੋਨੇ ਦੇਸ਼ ਸੀਜ਼ ਫਾਇਰ ਦੇ ਲਈ ਸਹਿਮਤ ਹੋ ਗਏ ਨੇ, ਸ਼ਾਂਤੀ ਬਣਾ ਕੇ ਰੱਖਣ ਦੇ ਲਈ ਸਹਿਮਤ ਹੋ ਗਏ ਨੇ। ਬੜੀ ਚੰਗੀ ਖਬਰ ਸੀਗੀ, ਸਾਰੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਬਿਲਕੁਲ ਬਾਰਡਰ ਦੇ ਨੇੜੇ ਬੈਠੇ ਨੇ ਤੇ ਜਿਨ੍ਹਾਂ ਦੇ ਸਾਹ ਸੁੱਕੇ ਹੋਏ ਸੀ, ਤੇ ਉਹਦੇ ਨਾਲ ਉਸ ਤੋਂ ਵੀ ਵੱਧ ਉਹਨਾਂ ਮਾਵਾਂ, ਉਹਨਾਂ ਭੈਣਾਂ, ਉਹਨਾਂ ਧੀਆਂ ਜਿਨ੍ਹਾਂ ਦੇ ਬੇਟੇ, ਜਿਨ੍ਹਾਂ ਦੇ ਭਰਾ, ਜਿਨ੍ਹਾਂ ਦੇ ਪਤੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਰਹੇ ਸੀ, ਉਹਨਾਂ ਨੂੰ ਸੁੱਖ ਦਾ ਸਾਹ ਆਇਆ ਕਿ ਹੁਣ ਕਿਤੇ ਨਾ ਕਿਤੇ ਸ਼ਾਂਤੀ ਹੋਏਗੀ। ਪਿਆਰੇ ਦੋਸਤੋ, ਇਹ ਕਹਿਣਾ ਬਹੁਤ ਆਸਾਨ ਹੈ ਕਿ ਹੁਣ ਐਂ ਹੋ ਜਾਏਗਾ, ਹੁਣ ਐਂ ਕਰ ਦਿਆਂਗੇ, ਹੁਣ ਫਲਾਨਾ ਕਰ ਦਿਆਂਗੇ, ਹੁਣ ਢੀਕੜਾ ਕਰ ਦਿਆਂਗੇ। ਇਹ ਕਹਿਣ ਨੂੰ ਬਹੁਤ ਸੌਖੀਆਂ ਲੱਗਦੀਆਂ ਨੇ ਗੱਲਾਂ, ਲੇਕਿਨ ਜੋ ਉਹਦੇ ਵਿੱਚੋਂ ਤਬਾਹੀ ਨਿਕਲ ਕੇ ਬਾਹਰ ਆਉਂਦੀ ਹੈ, ਉਹ ਫਿਰ ਮਤਲਬ ਦੇਖਣ ਯੋਗ ਵੀ ਨਹੀਂ ਰਹਿੰਦੀ ਗੀ ਤੇ ਉਹ ਬਰਦਾਸ਼ਤ ਤੋਂ ਵੀ ਬਾਹਰ ਹੋ ਜਾਂਦੀ ਹੈ, ਸਹਿਣ ਨਹੀਂ ਕੀਤੀ ਜਾਂਦੀ। ਹਾਂ, ਫਿਰੋਜ਼ਪੁਰ ਦੇ ਨੇੜੇ ਖਾਈ ਦੇ ਵਿੱਚ ਇੱਕ ਅਜਿਹਾ ਕੋਈ ਹਥਿਆਰ ਡਿੱਗਿਆ ਜਿਹਦੇ ਵਿੱਚ ਤਿੰਨ ਜੀਏ ਨੇ ਪਰਿਵਾਰ ਦੇ ਔਰ ਤਿੰਨੇ ਜ਼ਖਮੀ ਨੇ, ਔਰ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਦੇ ਵਿੱਚੋਂ ਸ਼ਾਇਦ ਇੱਕ ਦੀ ਮੌਤ ਵੀ ਹੋ ਗਈ ਹੈ। ਤਾਂ ਅਨੁਮਾਨ ਲਾ ਕੇ ਦੇਖੋ, ਘਰਾਂ ਦੇ ਵਿੱਚ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਪਏ ਆ ਲੋਕਾਂ ਨੂੰ ਵੀ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਕੋਈ ਕਸੂਰ ਨਹੀਂ, ਨਾ ਉਹਨਾਂ ਦਾ ਅੱਤਵਾਦੀ ਹਮਲੇ ਨਾਲ ਕੋਈ ਮਤਲਬ ਹੈ, ਨਾ ਉਹਨਾਂ ਦਾ ਦੇਸ਼ ਦੀ ਸਰਹੱਦ ਨੂੰ ਕਬਜ਼ਾ ਕਰਨ ਲਈ ਕਿਸੇ ਤਰ੍ਹਾਂ ਦਾ ਕੋਈ ਮਤਲਬ ਹੈ। ਉਹ ਸਿਰਫ ਆਪਦਾ ਜੀਵਨ ਬਸਰ ਕਰ ਰਹੇ ਸੀ ਆਪਦੇ ਘਰ ਦੇ ਵਿੱਚ ਬੈਠੇ, ਉਹਨਾਂ ਨੂੰ ਵੀ ਇਹਦਾ ਸੇਕ ਲੱਗਿਆ। ਇਹ ਕਿਸੇ ਨੂੰ ਵੀ ਲੱਗ ਸਕਦਾ ਹੈ। ਸੋ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਆਪ ਸਭ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਸ ਕਿਸੇ ਵੀ ਧਰਮ ਨੂੰ ਮੰਨਦੇ ਹਾਂ, ਉਸੇ ਹੀ ਆਪਣੇ ਪੀਰ ਪੈਗੰਬਰ ਔਲੀਆ ਅਵਤਾਰ ਆਪਣੇ ਇਸ਼ਟ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਦੋਨਾਂ ਦੇਸ਼ਾਂ ਨੂੰ ਸੁਮੱਤ ਬਖਸ਼ੇ, ਸ਼ਾਂਤੀ ਬਣੀ ਰਹੇ, ਸਰਹੱਦਾਂ ਤੇ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਵਾਪਰੇ। ਅੱਜ ਸਮੇਂ ਦੀ ਲੋੜ ਹੈ। ਖਾਸ ਕਰਕੇ ਮੇਰਾ ਪੰਜਾਬ ਦੀਆਂ ਸਰਹੱਦਾਂ ਦੇ ਨੇੜੇ ਵਸਦੇ ਲੋਕਾਂ ਲਈ ਇਹ ਅਪੀਲ ਹੈ ਕਿ ਆਪਾਂ ਸਾਰੇ ਰਲ ਕੇ ਉਹਨਾਂ ਦੀ ਸੁੱਖ ਸ਼ਾਂਤੀ ਲਈ, ਉਹਨਾਂ ਦੀ ਲੰਬੀ ਉਮਰ ਲਈ, ਸਾਡੇ ਸਰਹੱਦਾਂ ਤੇ ਲੜ ਰਹੇ ਸਾਡੇ ਨੌਜਵਾਨਾਂ ਲਈ ਇਹ ਅਰਦਾਸ ਕਰੀਏ ਗੁਰੂ ਦੇ ਚਰਨਾਂ 'ਚ, ਉਹਨਾਂ ਦੀਆਂ ਜ਼ਿੰਦਗੀਆਂ ਬਹਾਲ ਰਹਿਣ, ਬਰਕਰਾਰ।
ਦੋਸਤੋ, ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ ਸੀਜ਼ ਫਾਇਰ ਦੀਆਂ ਗੱਲਾਂ ਆਈਆਂ, ਲੋਕਾਂ ਨੇ ਸੁੱਖ ਦਾ ਸਾਹ ਲਿਆ, ਲੇਕਿਨ ਅੱਜ ਤੜਕੇ ਜਦੋਂ ਦੇਖਿਆ ਤਾਂ ਕੁਝ ਚੈਨਲਾਂ ਦੇ ਉੱਤੇ ਇਹ ਖਬਰ ਚੱਲ ਰਹੀ ਸੀ ਕਿ ਜਿਹੜੀ ਰਾਤ ਗੱਲਬਾਤ ਹੋਈ ਸੀ, ਉਹ ਗੱਲਬਾਤ ਟੁੱਟ ਗਈ। ਕਿਹਨੇ ਤੋੜ ਦਿੱਤੀ? ਪਾਕਿਸਤਾਨ ਨੇ ਤੋੜਤੀ ਜਾਂ ਇੰਡੀਆ ਨੇ ਤੋੜਤੀ? ਕਿਹਦੇ ਵੱਲੋਂ ਟੁੱਟ ਗਈ, ਇਹਦਾ ਹਜੇ ਖੁਲਾਸੇ ਹੋਣੇ ਬਾਕੀ ਨੇ, ਲੇਕਿਨ ਟੁੱਟ ਗਈ ਦੀਆਂ ਗੱਲਾਂ, ਖਬਰਾਂ ਚੱਲ ਰਹੀਆਂ ਨੇ। ਅਗਰ ਇਹ ਸੱਚ ਹੈ ਤਾਂ ਬਹੁਤ ਮਾੜਾ ਹੋਇਆ। ਸੋ ਸਾਡੀ ਬੇਨਤੀ ਹੈ ਆਮ ਲੋਕਾਂ ਨੂੰ ਕਿ ਪਤਾ ਨਹੀਂ ਕੀ ਹੋਣਾ ਹੈ, ਕੀ ਕਰਨਾ ਹੈ, ਕੀ ਵਾਪਰਨਾ ਹੈ। ਆਮ ਲੋਕ ਨੇ ਜਿਹੜੇ, ਉਹ ਆਪਾਂ ਤਕੜੇ ਹੋ ਕੇ ਸਾਡੇ ਲੋਕ ਜਿਹੜੇ ਇਸ ਤੋਂ ਪੀੜਤ ਨੇ, ਇਸ ਸਾਰੇ ਮੰਜ਼ਰ ਤੋਂ ਜਿਹੜੇ ਦੁਖੀ ਹੋ ਗਏ ਨੇ, ਜਿਨ੍ਹਾਂ ਨੂੰ ਘਰ ਛੱਡਣੇ ਪੈ ਰਹੇ ਨੇ, ਉਹਨਾਂ ਦੀ ਮਦਦ ਦੇ ਲਈ ਆਪਾਂ ਨੂੰ ਅੱਗੇ ਆਉਣਾ ਚਾਹੀਦਾ, ਅੱਗੇ ਆਉਣਾ ਪੈਣਾ। ਸੋ ਸਾਰੇ ਪਿੰਡਾਂ ਨੂੰ ਮੇਰੀ ਅਪੀਲ ਹੈ, ਖਾਸ ਕਰਕੇ ਮੈਂ BKU ਏਕਤਾ ਸਿੱਧੂਪੁਰ ਦੇ ਹਰ ਇੱਕ ਪਿੰਡ ਇਕਾਈ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ। ਦੋਸਤੋ, ਦੇਖੋ, ਜਿਹੜਾ ਘਰ ਛੱਡ ਕੇ, ਅਨਾਜ ਉੱਥੇ ਛੱਡਿਆ, ਸਭ ਕੁਝ ਉੱਥੇ ਛੱਡਿਆ ਤੇ ਇੱਥੇ ਆ ਕੇ ਪਿਛਾਂਹ ਆਇਆ ਆਪਦੀ ਸਿਰਫ ਜਾਨ ਲੈ ਕੇ, ਉਹਨੂੰ ਸਵੇਰ ਵੀ ਤੇ ਸ਼ਾਮ ਨੂੰ ਵੀ ਰੋਟੀ ਖਾਣੀ ਆ। ਅਗਰ ਆਪਾਂ ਪਿੰਡਾਂ 'ਚੋਂ ਥੋੜਾ ਥੋੜਾ ਅਨਾਜ ਇਕੱਠਾ ਕਰ ਲਈਏ, ਥੋੜਾ ਥੋੜਾ ਸਮਾਨ ਇਕੱਠਾ ਕਰ ਲਈਏ, ਅਜਿਹੇ ਵੀਰਾਂ ਨੂੰ, ਅਜਿਹੀਆਂ ਭੈਣਾਂ ਨੂੰ, ਅਜਿਹੇ ਬੱਚਿਆਂ ਨੂੰ ਅਗਰ ਤੁਸੀਂ ਉਹਨਾਂ ਦਾ ਪੇਟ ਨੂੰ ਝੁਲਕਾ ਦੇ ਸਕੋ, ਉਹਨਾਂ ਨੂੰ ਖਾਣ ਲਈ ਰੋਟੀ ਦੇ ਦਿਓ ਔਰ ਰਹਿਣ ਦੇ ਲਈ ਕਿਤੇ ਸ਼ੈਲਟਰ ਬਣਾ ਕੇ ਦੇ ਦਿਓ, ਮੇਰਾ ਖਿਆਲ ਹੈ ਇਹ ਬਹੁਤ ਵੱਡਾ ਪੁੰਨ ਕਰਮ ਹੋਏਗਾ ਔਰ ਇੱਕ ਤਰ੍ਹਾਂ ਦੀ ਦੇਸ਼ ਦੀ ਮਦਦ ਵੀ ਹੋਏਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਦੇ ਲਈ ਆਪਾਂ ਸਾਰੀਆਂ ਹੀ ਇਕਾਈਆਂ ਕਿਰਪਾ ਕਰਕੇ ਥੋੜਾ ਥੋੜਾ ਅੱਜ ਸਾਰਿਆਂ ਕੋਲੇ ਅਗਰ ਤੁਸੀਂ 10-10, 20-20 ਕਿਲੋ ਅਨਾਜ ਇਕੱਠਾ ਕਰਨ ਦੀ ਗੱਲ ਕਰ ਲਓਗੇ ਤਾਂ ਆਪਾਂ ਕੋਈ 5-7, 10 ਦਿਨ ਦੀ ਗੱਲ ਹੁੰਦੀ ਹੈ, ਇਹ ਵਕਤ ਲੰਘ ਜਾਂਦਾ ਹੈ। ਅਗਰ ਲੰਬਾ ਚੱਲੇਗਾ ਤਾਂ ਹੋਰ ਬਥੇਰੀਆਂ ਸੰਸਥਾਵਾਂ, ਹੋਰ ਬਥੇਰੇ ਲੋਕ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੇ ਲਈ ਤਿਆਰ ਹੋ ਜਾਣਗੇ।